ਰੋਡੇ ਪਿੰਡ ਦੀ ਧਰਤ ਨੂੰ ਬਾਗ ਲੱਗੇ ਜਿੱਤੇ ਸੂਰਮਾ ਜਨਮ ਸੀਤਾਰ ਆਇਆ ਆਪ ਭੇਜਿਆ ਗੁਰੂ ਦਸ਼ਮੇਸ਼ ਜੀ ਨੇ ਕਰਨੇ ਕੰਮ ਕੋਈ ਖਾਸ ਸੰਸਾਰ ਆਇਆ ਓ ਚੜਦੇ ਸੂਰਜ ਦੀ ਲਾਲੀ ਨੂੰ ਜ਼ੋਰ ਲਾ ਕੇ ਕਾਲਾ ਬੱਦਲ ਨਹੀਂ ਕਦੇ ਲਕੋ ਸਕਦਾ ਰੋਡੇ ਪਿੰਡ ਦੇ ਸੰਤ ਜੁਰਨਾਲ ਸਿੰਘ ਦਾ ਸਾਨੀ ਹੋਰ ਨਹੀਂ ਜਗਤ ਤੇ ਹੋ ਸਕਦਾ ਓ ਤੁਗਿੰਦਰ ਹੀਰਾ ਜਿਨੇ ਕੁੱਲ ਦਾ ਨਾਮ ਅਰਸ਼ਨਾ ਦਿੱਤਾ ਧਨ ਮਾਤਾ ਹੈ ਜਿਸਨੇ ਜਨਮ ਦੇ ਕੇ ਪੁੱਤ ਕੌਮ ਦੀ ਝੋਲੀ ਵਿੱਚ ਪਾ ਦਿੱਤਾ ਜਿਹੜਾ ਨੇਕੀ ਦੇ ਰਾਤੇ ਪੈਰ ਰੱਖੇ ਰਸਤੇ ਵਿੱਚ ਨਹੀਂ ਕਦੇ ਖਲੋ ਸਕਦਾ ਰੋਟੇ ਪਿੰਡ ਦੇ ਸੰਤ ਜੁਰ ਨਾਲ ਸਿੰਘ ਦਾ ਸਾਨੀ ਹੋਰ ਨਹੀਂ ਜਗਦੇ ਹੋ ਬਣ ਕੇ ਬਾਣੀ ਬਾਣੇ ਦਾ ਜਦੋਂ ਪ੍ਰਚਾਰ ਕੀਤਾ ਨਸ਼ੇ ਛੱਡੋ ਤੇ ਗੁਰੂ ਦੇ ਲੜ ਲੱਗੋ ਹੱਕ ਲੈਣ ਲਈ ਸਭ ਨੂੰ ਤਿਆਰ ਕੀਤਾ ਉਹ ਸਾਡੇ ਪਾਣੀ ਤੇ ਸਾਡੀ ਹੈ ਰਾਜਧਾਨੀ ਤੱਕੇ ਨਾਲ ਨਹੀਂ ਸਾਥੋਂ ਕੋਈ ਖੋ ਸਕਦਾ ਰੋਟੇ ਪਿੰਡ ਦੇ ਸੰਤ ਜਰਨੈਲ ਸਿੰਘ ਦਾ ਸਾਨੀ ਹੋਰ ਨਹੀਂ ਜਗਤ ਹਲਾ ਜਾਂਦੀ ਜਦੋਂ ਰੋਹ ਦੇ ਵਿੱਚ ਤਗਰੀਰ ਕਰਦਾ ਜਿੰਦ ਮੁਰਦਿਆਂ ਦਿਲਾਂ ਵਿੱਚ ਆ ਜਾਂਦੀ ਹੋ ਲੱਖਾਂ ਗੱਭਰੂ ਉਸ ਦੇ 팬 ਹੋ ਗਏ ਲੱਖਾਂ ਗੱਭਰੂ ਉਸ ਦੇ 팬 ਹੋ ਗਾ ਉਹ ਤਾਂ ਸਭ ਦਾ ਦਿਲ ਸੀ ਮੋ ਸਕਦਾ ਰੋਟੇ ਪਿੰਡ ਦੇ ਸੰਤ ਜੁਰਨਾਲ ਸਿੰਘ ਦਾ ਸਾਨੀ ਹੋਰ ਨਹੀਂ ਜਗ ਤੇ ਹੋ ਸਕਦਾ ਹੋ ਹੱਥ ਇਦਾਂ ਪੁਛਿਆ মিডিਆ ਆਣ ਕੇ ਤੇ ਨਾ ਤਰਕ ਦੇ ਦੱਸੇ ਹਰ ਗੱਲ ਨੂੰ ਆ ਅਸੀਂ ਜਾਣਦੇ ਦੁਖੀ ਨੂੰ ਗਲੇ ਲਾਉਣਾ ਸਾਡੇ ਸਾਵੇਂ ਮਜਲੂਮ ਨਹੀਂ ਰੋ ਸਕਦਾ ਰੋਟੇ ਪਿੰਡ ਦੇ ਸੰਤ ਜਰਨੈਲ ਸਿੰਘ ਦਾ ਸਾਨੀ ਹੋਰ ਨਹੀਂ ਜਾਗਦੇ ਹੋ ਸਕਦਾ ਉਹ ਰਾਖੀ ਹਰੀ ਦੇ ਮੰਦਰ ਦੀ ਕਰਨ ਬਦਲੇ ਆਪਾਂ ਹੱਥ ਕੇ ਗੁਰਾਂ ਦਾ ਦੀ ਬੋਲ ਸਿਰ ਤੇ ਨਾ ਲਬਾ ਗਿਆ ਏ ਹੋ ਨਹੀਂ ਮੈਂ ਅੱਜ ਵੀ ਉਸ ਤੋਂ ਕੰਬਦਾ ਹੈ ਉਹਦੀ ਫੋਟੋ ਵੀ ਵੈਰੀ ਨਹੀਂ ਸ਼ੋਅ ਸਕਦਾ ਰੋਟੇ ਪਿੰਡ ਦੇ ਸੰਤ ਜਰਨੈਲ ਸਿੰਘ ਦਾ ਸਾਨੀ ਹੋਰ ਨਹੀਂ ਜਗ ਤੇ ਹੋ